ਕੋ ਅੱਜ ਬਹੁਤ ਪਾਵਨ ਦਿਹਾੜਾ ਵਾਈਦਾ ਸਾਰਿਆਂ ਨੇ 30 ਰੋਜਿਆਂ ਤੋਂ ਬਾਅਦ ਅੱਜ ਅੱਲਾਹ ਤਾਲਾ ਨੇ ਬਹੁਤ ਵਧੀਆ ਦਿਨ ਲਿਆਂਦਾ ਸਾਰੇ ਅਸੀਂ ਭਾਈਚਾਰਾ ਰਲ ਕੇ ਅੱਜ ਇਹਦਾ ਦਿਹਾੜਾ ਜਿਹੜਾ ਉਹ ਮਨਾ ਰਹੇ ਆ ਅੱਲਾਹ ਤਾਲਾ ਇਸੇ ਤਰ੍ਹਾਂ ਹੀ ਰਹਿਮਤ ਦੇ ਗੁਲਦਸਤੇ ਤੇ ਬਣਾ ਕੇ ਰੱਖੇ ਹਮੇਸ਼ਾ ਆਪਣੀ ਆਮੀਨ ਆਮੀਨ ਹਿੰਦੂ ਮੁਸਲਮ ਸਿੱਖ ਸਾਈ ਅਸੀਂ ਐਦਾਂ ਹੀ ਅੱਲਾਹ ਤਾਲਾ ਦੀ ਰਹਿਮਤ ਦੇ ਨਾਲ ਅਸੀਂ ਇੱਕ ਦੂਜੇ ਦੇ ਤਿਹਾਰ ਜਿਹੜੇ ਆ ਉਹ ਮਨਾਉਂਦੇ ਰਹੀਏ ਔਰ ਹਿੰਦੁਸਤਾਨ ਇੱਕ ਦੇਸ਼ ਐਸਾ ਵਾ ਭਾਰਤ ਜਿਹਦੇ ਵਿੱਚ ਚਾਰ ਤਰ੍ਹਾਂ ਦੇ ਫੁੱਲ ਨੇ ਹਿੰਦੂ ਮੁਸਲਮ ਸਿੱਖ ਸਾਈ ਇਹ ਚਾਰ ਤਰ੍ਹਾਂ ਦੇ ਫੁੱਲ ਜਿਹੜੇ ਆ ਉਹ ਗੁਲਦਸਤਾ ਬਣੇ ਹੋਇਆ ਭਾਰਤ ਦੀ ਤਰੱਕੀ ਦੇ ਵਿੱਚ ਮੁਸਲਮਾਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਔਰ ਚਾਹੇ ਆਜ਼ਾਦੀ ਦਾ ਦਿਹਾੜਾ ਲਾਓ ਚਾਹੇ ਵਿਕਾਸ ਦਾ ਦਿਹਾੜਾ ਲਾਓ ਮੁਸਲਮਾਨ ਭਾਈਚਾਰਾ ਵੀ ਆਪਣਾ ਪੂਰਾ ਯੋਗਦਾਨ ਪਾਉਂਦਾ ਅੱਜ ਦੇ ਇਸ ਪਾਵਨ ਦਿਹਾੜੇ ਤੇ ਮੈਂ ਅੱਲਾਹ ਤਾਲਾ ਅੱਗੇ ਬੇਨਤੀ ਕਰਦਾ ਕਿ ਅੱਲਾਹ ਤਾਲਾ ਆਪਣੀ ਰਹਿਮਤ ਬਣਾ ਕੇ ਰੱਖੀ ਇਹਨਾਂ ਉੱਤੇ ਸਾਰਿਆਂ ਉੱਤੇ ਆਪਣੀ ਕਿਰਪਾ ਕਰੀ ਔਰ ਸਾਡਾ ਜਿਹੜਾ ਭਾਰਤ ਆ ਉਹ ਹੋਰ ਤਰੱਕੀ ਕਰਦਾ ਰਹੇ بسم اللہ الرحمن الرحیم شروع اللہ تعالیٰ دے تو جو بڑا مہربان تے نہایت رحم کرنا والا ہے اج الفطر دا مقدس دہاڑا رمضان دے تی روزے رکھن تو بعد پورے دنیا منایا جا رہا ہے ਅੱਛਾ ਇਹ ਜਿਹੜੀ ਈਦ ਉਲ ਫਿਤਰ ਹੈ ਇਹਦੇ ਨਾਮ ਦੇ ਵਿੱਚ ਹੀ ਗਿਫਟ ਔਰ ਮੁਹੱਬਤ ਸ਼ਾਮਿਲ ਕੀਤਾ ਗਿਆ ਫਿਤਰੇ ਦਾ ਮਤਲਬ ਹੁੰਦਾ ਹੈ ਕਿ ਈਦ ਦੀ ਨਮਾਜ਼ ਪੜਨ ਜਾਣ ਤੋਂ ਪਹਿਲਾਂ ਕੁਝ ਡੋਨੇਟ ਕਰੋ ਉਹਨਾਂ ਲੋਕਾਂ ਨੂੰ ਜਿਹੜੇ ਤੁਹਾਡੇ ਕਰੀਬ ਰਹਿੰਦੇ ਨੇ ਔਰ ਗਰੀਬ ਨੇ ਉਹਨੂੰ ਅਸੀਂ ਫਿਤਰਾ ਕਹਿੰਦੇ ਉਸ ਦੀ ਅਦਾਇਗੀ ਤੋਂ ਬਗੈਰ ਨਮਾਜ਼ ਨਹੀਂ ਹੁੰਦੀ ਤੇ ਇਹ ਈਦ ਜਿਹੜੀ ਹੈ ਸਨੇਹਾ ਦਿੰਦੀ ਹੈ ਕਿ ਗਰੀਬਾਂ ਦੇ ਨਾਲ ਜਿਹੜੇ ਤੁਹਾਡੇ ਕਰੀਬ ਦੇ ਲੋਕ ਨੇ ਉਹਨਾਂ ਦੇ ਨਾਲ ਔਰ ਉਸ ਤੋਂ ਬਾਅਦ ਫਿਰ ਜਿਨ੍ਹਾਂ ਨਾਲ ਕੋਈ ਨਾਰਾਜ਼ਗੀ ਹੈ ਕੋਈ ਰੰਜਿਸ਼ ਹੈ ਉਹਨੂੰ ਭੁਲਾ ਕੇ ਗੱਲ ਵਕੜੀ ਜਿਹੜੀ ਹੈ ਪਾਈ ਜਾਏ ਤੇ ਇਸ ਦੇ ਅੱਜ ਦੇ ਇਸ ਖੂਬਸੂਰਤ ਅਕੇ ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ Eid ul Fitr ਦੇ ਇਸ ਮੁਕੱਦਸ ਦਿਹਾੜੇ ਤੇ ਇੱਕ ਵਾਰ ਫਿਰ ਪਿਆਰ ਮੁਹੱਬਤ ਨੂੰ ਵਧਾਈਏ ਅਗਰ ਕਿਸੇ ਨਾਲ ਕੋਈ ਸਲਾਮ ਦੋਆ ਬੰਦ ਹੈ ਅਗਰ ਕਿਸੇ ਦੇ ਨਾਲ ਆਪਾਂ ਗੱਲ ਚਾਹਤ ਆਪਣੀ ਬੰਦ ਕੀਤੀ ਹੋਈ ਹੈ ਤੇ ਇੱਕ ਕਦਮ ਅੱਗੇ ਵਧ ਕੇ ਉਹਨਾਂ ਨੂੰ ਆਪਣੇ ਗਲੇ ਨੂੰ ਲਾਈਏ ਤਾਂ ਕਿ Eid ਦੀਆਂ ਖੁਸ਼ੀਆਂ ਜਿਹੜੀਆਂ ਉਹ ਸਾਰਿਆਂ ਨਾਲ ਸਾਂਝੀਆਂ ਕੀਤੀ ਜਾ ਸਕੋ ਜਿਹੜੇ ਅੱਜ ਸੰਜੀਵੜ ਆਏ ਸੀ ਹਾਂਜੀ 1 ਲੱਖ ਰੁਪਈਆ ਜੀ ਜਗ੍ਹਾ ਤੇ ਵੀ ਤੁਸੀਂ ਆਏ ਸੀ ਸੰਜੀਵੜ ਹੋਇਆ ਜੀ ਨੂੰ ਅਸੀਂ ਸਭ ਤੋਂ ਵੱਡੀ ਮੰਗ ਤਾਂ ਇਹ ਰੱਖੀ ਹੈ ਵੀ ਲੁਧਿਆਣਾ Eid ਗਾਂ ਈ ਸੜਕ ਤੇ ਨਮਾਜ਼ ਜਿਹੜੀ ਹੈ ਉਹ ਬਹੁਤ ਸਾਰੀ ਜਗ੍ਹਾ ਦਾ ਕਰਨੀ ਪੈਂਦੀ ਹੈ ਪੰਜਾਬ ਸਰਕਾਰ ਦੇ ਕੋਲ ਪਿਛਲੇ ਕਈ ਸਾਲਾਂ ਤੋਂ ਇਹ ਫਾਈਲ ਜਿਹੜੀ ਹੈ ਪੈਂਡਿੰਗ ਹੈ ਹੁਣ ਉਹਨਾਂ ਨੇ ਅੱਜ ਯਕੀਨ ਦਿਲਾਇਆ ਕਿ ਜਲਦੀ ਹੀ ਪੰਜਾਬ ਸਰਕਾਰ ਨਾਲ ਗੱਲ ਕਰਕੇ ਲੁਧਿਆਣਾ ਚਿੱਤਗੜੀ ਦੀ ਜਗ੍ਹਾ ਜਿਹੜੀ ਹੈ ਉਹ ਦੁਵਾਰਦਿਸ਼ ਠੀਕ ਕਰੇ ਕਰੋੜਾ ਸਾਹਿਬ ਅੱਜ ਜੀਤ ਦਾ ਜਿਹੜਾ ਇੱਕ ਬ੍ਰਿੱਤ ਤਿਹਾਰ ਅੱਜ ਮਨਾਇਆ ਜਾ ਰਿਹਾ ਤੁਸੀਂ ਵਿਸ਼ੇਸ਼ ਤੌਰ ਤੇ ਕੌਣ ਚ ਮੈਂ ਜੀ ਤੁਹਾਡੇ ਰਾਹੀ ਸਾਰੇ ਮੁਸਲਮਾਨ ਭਰਾਵਾਂ ਨੂੰ Eid ਮੁਬਾਰਕ ਦਿਨਾ ਔਰ ਇਹ ਕਹਿਣਾ ਚਾਹਨਾ ਕਿ ਜਿਹੜੇ ਸਾਡੇ ਲੁਧਿਆਣੇ ਦੇ ਸ਼ਾਈ ਇਮਾਮ ਹੈਗੇ ਉਹਨਾਂ ਨੇ ਬਹੁਤ ਹੀ ਭਾਈਚਾਰਾ ਰੱਖਿਆ ਹੋਇਆ ਸਾਰੇ ਵਰਗਾ ਨਾਲ ਸਾਰੇ ਮੈਂ ਯਾਦ ਸੋ ਮੈਨੂੰ ਬੜਾ ਚੰਗਾ ਲੱਗਿਆ ਇਹ ਜਿਹੜੀ ਮਸਜਿਦ ਹੈ ਐਨੀ ਹਿਸਟੋਰੀਕਲ ਹੈ ਕਈ ਸਾਲ ਪੁਰਾਣੀ ਹੈ ਔਰ ਬੜੀ ਸੋਹਣੀ ਮੇਨਟੇਨ ਇਹਨਾਂ ਨੇ ਕੀਤੀ ਹੋਈ ਹਿਸਟੋਰੀਕਲ ਜਗ੍ਹਾ ਜਿਹੜੀਆਂ ਹੈਗੀਆਂ ਉਹਨਾਂ ਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ ਔਰ ਇਹ ਕਰਦੇ ਪਏ ਬਹੁਤ ਚੰਗਾ ਕੰਮ ਕਰਦੇ ਪਏ ਮੈਂ ਇੱਕ ਵਾਰੀ ਦੁਬਾਰਾ ਮੁਸਲਮਾਨ ਭਰਾਵਾਂ ਨੂੰ ਔਰ ਸਾਰੇ ਮੁਲਕ ਨੂੰ ईद मुबारक देना सर ਤੁਸੀਂ ਵੀ ਹਨ 2 ਲੱਖ ਲਗਭਗ ਦਾ ਜੇ ਕੋਈ ਮਸਜਿਦ ਦਾ ਕੰਮ ਕਰਾ ਰਹੇ ਆ ਮੈਂ ਤੁਹਾਨੂੰ ਕਿਹਾ ਹਿਸਟੋਰੀਕਲ ਪਲੇਸਸ ਨਾਲ ਮੈਨੂੰ ਬਹੁਤ ਲਗਾਵ ਹੈ ਮੈਂ ਉਹਦੇ ਲਈ ਇਹਨਾਂ ਨੂੰ 2.5 ਲੱਖ ਰੁਪਇਆ ਦਿੱਤਾ ਹੈ ਔਰ ਨਾਲ ਮੈਂ ਕਿਹਾ ਜੇ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਵੇ ਮੈਂ ਹਾਜ਼ਰ ਹਾਂ ਹਾਂ ਜੀ ਸਰ ਇੱਕ ਅਰਵਿਤ ਤੇਜਵਾਲ ਜੀ ਦੀ ਫੇਰੀ ਹੈ ਰੂਟ ਸ਼ੂਪਿੰਗ ਜਾ ਰਿਹਾ ਹਾਂ ਜੀ ਹੈ ਜੀ ਉਹ ਤਿਆਰੀਆਂ ਜੀ ਪਾਰਟੀ ਨੇ ਕਰਨੀਆਂ ਉਹ ਕਰੀ ਜਾਂਦੇ ਆ ਤਿਆਰੀਆਂ ਤਾਂ ਕੋਈ ਖਾਸ ਤਿਆਰੀ ਨਹੀਂ ਬਟ ਨਾਰਮਲ ਤਿਆਰੀਆਂ ਜੋ ਲੋਡ ਹੁੰਦੀ ਆ ਉਹ ਹੋ ਰੀਆਂ ਜੀ ਠੀਕ ਹੈ ਜੀ